ਸ਼ਾਲੂ।
ਜਗ੍ਹਾ ਦਾ ਨਾਮ ਦੱਸ ਦਿਓ।
ਇੰਦਰਾ ਕਲੋਨੀ, ਕੋਟ ਖਾਲਸਾ, ਗਲੀ ਨੰਬਰ ਨੌਂ।
ਕੀ ਮਸਲਾ ਹੈਗਾ?
ਸੀਵਰੇਜ ਦੇ ਪਾਣੀ ਦਾ ਹੈ ਜੋ ਬੜੀ ਕੀ ਪ੍ਰੋਬਲਮ ਹੈ, ਛੇ ਮਹੀਨਿਆਂ ਤੋਂ ਹੋਈ ਹੈ। ਛੋਟੇ ਛੋਟੇ ਬੱਚੇ ਸਾਡੇ ਸਕੂਲ ਜਾਣ ਤੋਂ ਵੀ ਮੁਸ਼ਕਲ ਹੋ ਰਹੀ ਆ। ਗੰਦੇ ਪਾਣੀ ਚੋਂ ਨਿਕਲ ਕੇ ਜਾਣਾ ਪੈ ਰਿਹਾ ਉਹਨਾਂ ਨੂੰ ਤੇ ਇਨਫੈਕਸ਼ਨ ਕਿ ਇੰਨੀ ਕੁ ਜ਼ਿਆਦਾ ਹੋ ਗਈ ਹੈ ਕਿ ਹਰ ਘਰ 'ਚ ਦੋ ਬੱਚੇ ਬਿਮਾਰ ਹੀ ਆ। ਕਿਸੇ ਦੇ ਪੇਟ ਦਰਦ ਹੁੰਦੀ, ਕਿਸੇ ਨੂੰ ਲੂਜ ਮੋਸ਼ਨ ਹੋ ਰਹੀ ਹੈ। ਇਹੋ ਹੀ ਪਾਣੀ, ਸੀਵਰੇਜ ਦਾ ਪਾਣੀ ਹੀ ਜੋ ਸਮਰਸੀਬਲ ਪਾਣੀ ਦੇ ਜ਼ਮੀਨ ਰਾਹੀਂ ਜਾ ਰਿਹਾ ਤੇ ਆ ਰਿਹਾ, ਉਹ 'ਚੋਂ ਇੰਨੀ ਕੁ ਸਮੈਲ ਆ ਰਹੀ ਹੈ, ਪੀਣ ਵਾਲਾ ਪਾਣੀ ਵੀ ਪੀਣ ਦੇ ਮਤਲਬ ਨਹੀਂ ਕਾਬਿਲ ਹੈਗਾ। ਅਸੀਂ ਐਮਐਲਏ ਆਫਿਸ 'ਚ ਗਏ ਹਾਂ ਦੋ ਚਾਰ ਦਿਨ ਤੋਂ। ਮੈਂ ਪਹਿਲਾਂ ਪੀਏ ਨੂੰ ਫੋਨ ਵੀ ਕਰ ਰਹੀ ਹਾਂ, ਪਰ ਪੀਏ ਨੇ ਮੈਨੂੰ ਇਹ ਆਸ਼ਵਾਸਨ ਦਿੱਤਾ ਕਿ ਮੈਂ ਇਹ ਹਫਤੇ ਤੱਕ ਕਰਾਂਗਾ। ਉਸ ਤੋਂ ਬਾਅਦ ਮੈਂ ਉਹਨੂੰ ਦੋ ਦਿਨ ਪਹਿਲਾਂ ਫਿਰ ਕਾਲ ਕੀਤੀ ਆ, ਉਹਨੇ ਕਿਹਾ ਕਿ ਮੇਰੇ ਕੋਲ ਇਸ ਚੀਜ਼ ਦਾ ਕੋਈ ਨਹੀਂ ਹੱਲ ਹੈਗਾ, ਅਸੀਂ ਅਫਸਰਾਂ ਨੂੰ ਕਹਿ ਸਕਦੇ ਹਾਂ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਕੋਲ ਪੈਸੇ ਦੀ ਕੋਈ ਗੁੰਜਾਇਸ਼ ਨਹੀਂ ਹੈਗੀ, ਆਪਾਂ ਇਹਦਾ ਕੋਈ ਮਸਲਾ ਨਹੀਂ ਆ ਸਕਦੇ।
ਤੁਹਾਡੀ ਕੋਈ ਸੁਣਵਾਈ ਹੋਈ ਹੈ?
ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਅੱਜ ਵੀ ਮੈਂ ਪੀਏ ਨੂੰ, ਮੇਰੀ ਕਾਲ ਰਿਕਾਰਡਿੰਗ ਚੈੱਕ ਕੀਤੀ ਜਾਵੇ, ਮੈਂ ਕਿੰਨੀ ਕਾਲਸ ਕੀਤੀਆਂ, ਪੀਏ ਨੇ ਸਵਿਚ ਆਫ ਕਰ ਦਿੱਤਾ ਆ, ਮੇਰੀ ਕਾਲ ਪਿਕ ਹੀ ਨਹੀਂ ਕੀਤੀ, ਕਿਉਂਕਿ ਉਹਨੂੰ ਮੇਰਾ ਨੰਬਰ ਸੇਵ ਹੈਗਾ ਉਸਦੇ ਫੋਨ ਵਿੱਚ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ ਕਿ ਇਹਦਾ ਮਸਲਾ ਹੱਲ ਹੋਵੇ ਸੀਵਰੇਜ ਦੇ ਪਾਣੀ ਦਾ, ਨਹੀਂ ਤੇ ਸਾਡੇ ਜੇ ਅੱਜ ਕਿਸੇ ਦੇ ਵੀ ਘਰ 'ਚ ਕੋਈ ਵੀ ਬੱਚਾ ਇਸ ਕੰਡੀਸ਼ਨ, ਇਸੇ ਬਿਮਾਰੀ ਨਾਲ ਜਾਂ ਕੋਈ ਅਬੀ ਨਬੀ ਹੋ ਜਾਂਦੀ ਹੈ ਤੇ ਉਹਦੀ ਸ- ਜ਼ਿੰਮੇਵਾਰ ਸਰਕਾਰ ਹੋਵੇਗੀ।
ਤੇ ਜੇ ਤੁਹਾਡਾ ਮਸਲਾ ਨਾ ਹੱਲ ਹੋਇਆ ਫਿਰ?
ਨਾ ਹੱਲ ਹੋਏਗਾ ਤੇ ਉੱਚੇ ਪੱਧਰ ਤੇ ਧਰਨੇ ਤੇ ਬਵਾਂਗੇ, ਸਾਡੇ ਬੱਚੇ ਵੀ ਨਾਲ ਹੀ ਬੈਠਣਗੇ, ਭੁੱਖ ਹੜਤਾਲ ਤੇ ਬਵਾਂਗੇ। ਬੱਚਿਆਂ ਦੇ ਵੀ ਜੋ ਵੀ ਕੰਡੀਸ਼ਨ ਹੋਏਗੀ, ਉਹ ਗਵਰਨਮੈਂਟ ਹੀ ਜ਼ਿੰਮੇਵਾਰ ਹੋਏਗੀ ਉਸ ਚੀਜ਼ ਦੀ।
ਹਾਂਜੀ ਆਂਟੀ, ਕੀ ਨਾਮ ਤੁਹਾਡਾ?
ਵੀਨਾ ਦੇਵਗਨ।
ਜਗ੍ਹਾ ਕਿਹੜੀ ਹੈਗੀ?
ਕੋਟ ਖਾਲਸਾ, ਇੰਦਰਾ ਕਲੋਨੀ, ਗਲੀ ਨੰਬਰ ਨੌਂ।
ਕੀ ਮਸਲਾ ਹੈਗਾ?
ਮਸਲਾ ਤੁਹਾਡੇ ਸਾਹਮਣੇ ਪਾਣੀ ਦਾ ਮਸਲਾ ਦੋ ਹਜ਼ਾਰ ਛੇ ਤੋਂ ਮਸਲਾ ਹੈ। ਕਈ ਸਰਕਾਰਾਂ ਆਈਆਂ, ਕਈ ਗਈਆਂ, ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ। ਜਾ ਜਾ ਕੇ ਵੀ ਆਫਿਸਾਂ 'ਚ ਧੱਕੇ ਖਾਦੇ ਨੇ, ਲੈਟਰਾਂ ਵੀ ਕੱਢੀਆਂ ਨੇ, ਚੇਅਰਮੈਨ ਆਫ ਪੰਜਾਬ, ਮੁੱਖ ਮੰਤਰੀ ਸਾਹਿਬ ਤੱਕ ਲੈਟਰਾਂ ਗਈਆਂ ਨੇ, ਪਰ ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੈਗੀ।
ਕਿੰਨਾ ਟਾਈਮ ਹੋ ਗਿਆ?
ਦੋ ਹਜ਼ਾਰ ਛੇ ਤੋਂ ਮਸਲਾ ਚੱਲਣ ਡਿਆ, ਹੌਲੀ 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 ਵਾਧਾ ਵਾਧਾ ਸਾਰੇ ਇਸ ਵੇਲੇ ਸਾਡੀ ਪੂਰੀ ਗਲੀ ਕਵਰ ਆ, ਕੋਈ ਵੀ ਘਰ ਨਹੀਂ ਬਚਿਆ। ਸਾਡੇ ਮਕਾਨ ਡਿੱਗ ਪਏ, ਜ਼ਿੰਮੇਵਾਰ ਸਰਕਾਰ ਹੋਵੇਗੀ, ਕਾਰਪੋਰੇਸ਼ਨ, ਨਗਰ ਨਿਗਮ ਹੋਵੇਗਾ।
ਕੀ ਮੰਗ ਕਰਨਾ ਚਾਹੁੰਦੇ ਹੋ?
ਮੇਰੀ ਮੰਗ ਇਹੀ ਹੈ ਕਿ ਪਾਣੀ ਦਾ ਮਸਲਾ ਸਹੀ ਹੋਵੇ। ਮੇਰੇ ਸਤਾਨਵੇਂ ਸਾਲ ਦੀ ਮਾਤਾ ਅੰਦਰ ਆ, ਮੈਂ ਉਹਨਾਂ ਨੂੰ ਵੀਡੀਓ ਦਿੰਨੀ ਆ, ਦਵਾਈ ਲਿਆਉਣ ਤੋਂ ਬੈਠੇ ਹੋਏ ਆ, ਉਹ ਅੰਦਰ ਨਹੀਂ ਜਾ ਸਕਦੇ। ਐਮਐਲਏ ਸਾਹਿਬ ਇੱਥੋਂ ਤੱਕ ਆ ਕੇ ਵੇਖ ਕੇ ਵੀ ਨਹੀਂ ਗਏ, ਉਹ ਵੇਖ ਵੀ ਨਹੀਂ ਸਕੇ ਵੀ ਕੀ ਹਾਲਾਤ ਨੇ। ਬਾਕੀ ਉਹਨਾਂ ਦੀ ਦਵਾਈ ਲਿਆਉਣ ਤੋਂ ਬੈਠੇ ਹੋਏ ਆ। ਦੋ ਬੱਚੇ ਨੇ ਛੋਟੇ ਮੇਰੇ, ਪੋਤਰਾ ਪੋਤਰੀ, ਚਾਰ ਸਾਲ ਦਾ ਬੱਚਾ ਜਿਹੜਾ ਕਿ ਦੋ ਸਾਲ ਤੋਂ ਉੱਪਰ ਲੱਗਣ ਹੀ ਨਹੀਂ ਡਿਆ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਇਹੋ ਸਾਫ਼ ਹੋਵੇ ਪਾਣੀ ਪੱਕੇ ਤੌਰ ਤੇ, ਇਹ ਨਹੀਂ ਦੋ ਚਾਰ ਦਿਨ ਜਾਂ ਦੋ ਮਹੀਨੇ ਵਾਸਤੇ ਹੋ ਜੇ। ਸਾਡੇ ਮਕਾਨ ਵੀ ਡਿੱਗਣ ਡਏ, ਸਾਡੇ ਬੱਚੇ ਬਿਮਾਰ, ਉਹਨਾਂ ਦਾ ਹੱਲ ਜੋ ਵੀ ਹੈ ਪੱਕੇ ਤਰੀਕੇ ਨਾਲ ਪਾਣੀ ਹੋਵੇ। ਬਰਸਾਤ ਆ ਗਈ, ਸਾਰੀਆਂ ਬਿਮਾਰੀਆਂ ਬਿਮਾਰੀਆਂ, ਜਿੰਨੀਆਂ ਵੀ ਬਿਮਾਰੀਆਂ ਨੇ, ਸਾਰੀਆਂ ਚੱਲਣ ਡਈਆਂ ਨੇ। ਘਰ ਦੇ ਕਿਸੇ ਘਰ 'ਚ ਵੀ ਕੋਈ ਸੇਫ ਨਹੀਂ ਹੈਗਾ।
ਜੇ ਤੁਹਾਡੀ ਮੰਗ ਪੂਰੀ ਨਾ ਕੀਤੀ ਗਈ ਫਿਰ?
ਫਿਰ ਅਸੀਂ ਧਰਨੇ ਲਾ ਧਰਨੇ ਲਾਵਾਂਗੇ, ਭੁੱਖ ਹੜਤਾਲ ਕਰਾਂਗੇ, ਭੁੱਖ ਹੜਤਾਲ ਵੀ ਕਰਾਂਗੇ।
ਉੱਚੇ ਪੱਧਰ ਤੇ ਧਰਨੇ ਲਾ।
ਇਸ ਗੰਦ 'ਚ ਮਰਨ ਨਾਲੋਂ ਸਾਨੂੰ ਭੁੱਖੇ ਹੀ ਮਰ ਜਾਣਾ ਚੰਗਾ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਜੈਮਲ ਸਿੰਘ।
ਜਗ੍ਹਾ ਦਾ ਨਾਮ ਦੱਸ ਦਿਓ।
ਇੰਦਰਾ ਕਲੋਨੀ, ਕੋਟ ਖਾਲਸਾ।
ਕੀ ਮਸਲਾ ਹੈਗਾ?
ਮਸਲਾ ਤੁਹਾਡੇ ਸਾਹਮਣੇ ਹੀ ਆ ਪਾਣੀ ਦਾ, ਵੇਖੋ ਪਾਣੀ 'ਚ ਹੀ ਖਲੋ ਕੇ ਤੁਹਾਡੇ ਨਾਲ ਗੱਲਬਾਤ ਕਰਨ ਡਏ ਆ। ਗੰਦੇ ਪਾਣੀ ਦਾ ਮੰਦਾ ਹਾਲ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਕਈ ਸ- ਇਹ ਹੁਣ ਛੇ ਸੱਤ ਮਹੀਨੇ ਹੋ ਗਏ ਇਹੋ ਹੀ ਹਾਲ ਹੋਣ ਡਿਆ ਤੇ।
ਕੋਈ ਪ੍ਰਸ਼ਾਸਨ ਆਇਆ ਹੀ?
ਕੋਈ ਨਹੀਂ ਸੁਣਦਾ ਇੱਥੇ। ਬੜਿਆਂ ਨੇ ਧਰਨੇ ਧੁਰਨੇ ਵੀ ਲਾਏ ਆ, ਬੜਿਆਂ ਪ੍ਰਧਾਨਾਂ ਨੂੰ ਵੀ ਆਖਿਆ, ਕੋਈ ਪ੍ਰਧਾਨ ਪ੍ਰਧੂਨ ਕੋਈ ਗੱਲ ਨਹੀਂ ਸੁਣਦਿਆ ਹੁੰਦੇ।
ਕਿੰਨਾ ਟਾਈਮ ਹੋ ਗਿਆ?
ਆਹ ਛੇ ਸੱਤ ਮਹੀਨੇ ਹੋ ਗਏ ਆ ਐਦਾਂ ਮੰਦਾ ਹਾਲ ਹੋਣ ਡਿਆ। ਅੱਗੇ ਤੇ ਮਾੜਾ ਮੋਟਾ ਹੀ, ਹੁਣ ਤੇ ਬਹੁਤ ਜ਼ਿਆਦਾ ਹੋ ਗਿਆ ਤੇ ਆਹ ਤੁਹਾਡੇ ਸਾਹਮਣੇ ਹੀ ਆ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਮੰਗ ਕਾਹਦੀ ਕਰਨੀ ਆ? ਆਹ ਪਾਣੀ ਪੀ ਪੀ ਲੋਕ ਬਿਮਾਰ ਹੋਣ ਡਏ ਆ।
ਕੋਈ ਕੇਸ ਨਿਕਲ ਕੇ ਬਾਹਰ ਆਇਆ?
ਕੋ ਬਥੇਰੇ ਆ ਲੋਕਾਂ ਦੇ ਵਿਚਾਰਿਆਂ ਢਿੱਡ ਪੀੜ ਹੋਣ ਡਈ ਆ। ਮਾੜੇ ਲੋਕੀ ਆ ਇੱਥੇ, ਗਰੀਬ ਲੋਕ ਰਹਿੰਦੇ ਆ, ਉਹ ਇੱਥੋਂ ਲਾਗੋਂ ਚਾਗੋਂ ਦਵਾਈ ਲੈ ਲੈਂਦੇ ਆ। ਪ੍ਰਸ਼ਾਸਨ ਨੂੰ ਇਸ ਗੱਲ ਦੀ ਕੋਈ ਚਿੰਤਾ ਹੀ ਨਹੀਂ ਆ ਵੀ ਲੋਕ ਮਰਨ ਡਏ ਆ। ਗੰਦਾ ਪਾਣੀ ਤੁਹਾਡੇ ਸਾਹਮਣੇ, ਉਹ ਪਾਣੀ ਵਿੱਚ ਆਉਣ ਡਿਆ ਟੂਟੀਆਂ ਦੇ, ਉਹ ਪਾਣੀ ਲੋਕ ਪੀਣ ਨੂੰ ਮਜਬੂਰ ਹੋਏ ਆ।
ਤੇ ਜੇ ਤੁਹਾਡੀ ਮੰਗ ਨਾ ਪੂਰੀ ਕੀਤੀ ਗਈ ਫਿਰ?
ਨਹੀਂ ਪਾਣੀ ਮੰਗ ਪੂਰੀ ਕਰਨਗੇ ਤਾਂ ਫਿਰ ਹਾਰ ਕੇ ਕੁਛ ਨਾ ਕੁਛ ਕਰਾਂਗੇ ਹੀ, ਧਰਨੇ ਲਾਵਾਂਗੇ ਹੀ ਸੜਕਾਂ ਤੇ ਜਾ ਜਾ ਕੇ ਫਿਰ।
ਭੁੱਖ ਹੜਤਾਲਾਂ ਕਰਾਂਗੇ, ਧਰਨੇ ਲਾਵਾਂਗੇ।